ਆਪਣੇ ਸਿੱਖਾਂ ਸੇਵਕਾਂ ਨੂੰ ਕੀ ਸਮਝਾਉਂਦੇ ਹੈ, ਕੀ ਉਪਦੇਸ਼ ਦਿੰਦੇ ਹੈ। ਆਓ ਆਪਾਂ ਉਹ ਵਿਚਾਰ ਸ਼ੁਰੂ ਕਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਸਹਿਤ ਜਪੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਅਬ ਸ੍ਰੀ ਗੁਰੂ ਅੰਗਦ ਨਿਕਟ ਸਿੱਖ ਭਏ ਜੋ ਆਏ।
ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਦੇ ਜਿਹੜੇ ਸਿੱਖ ਸੇਵਕ ਹੈ, ਉਹ ਸਤਿਗੁਰਾਂ ਜੀਆਂ ਦੇ ਕੋਲ ਆਉਂਦੇ ਨੇ।
ਕਹੋ ਕਥਾ ਨਿਰਧਾਰ ਕਰ, ਸੁਨੋ ਸੰਤ ਚਿਤ ਲਾਏ।
ਕਵੀ ਜੀ ਕਹਿੰਦੇ ਫਿਰ ਉਹਨਾਂ ਦੀ ਕਥਾ ਸੁਣੋ ਜਿਹੜੇ ਸੰਤ ਰੂਪੀ ਮਹਾਪੁਰਸ਼ ਨੇ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਬਾਰੇ ਵਚਨ ਕਰਦੇ ਆ, ਉਹਨਾਂ ਦੀ ਕਥਾ ਨੂੰ ਤੁਸੀਂ ਚਿੱਤ ਲਾ ਕੇ ਸੁਣੋ।
ਚੌਪਈ। ਸੇਵਕ ਰਹੈ ਪਾਸ ਇਕ ਜੀਵਾ, ਸੇਵੈ ਸਰਧਾ ਧਰੇ ਸਦੀਵਾ।
ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਕੋਲ ਇੱਕ ਸਿੱਖ ਸੇਵਕ ਰਹਿੰਦਾ ਜਿਹਦਾ ਨਾਮ ਹੈ ਭਾਈ ਜੀਵਾ ਜੀ, ਤੇ ਉਹ ਸਤਿਗੁਰਾਂ ਦੀ ਬੜੀ ਸ਼ਰਧਾ ਧਾਰਨ ਕਰਕੇ ਸੇਵਾ ਕਰਦਾ ਸੀ।
ਦਧ ਸੋ ਖਿਚਰੀ ਕਰਕੇ ਤਿਆਰ, ਲਿਆਏ ਅਚਾਵਤ ਅਪਰ ਆਹਾਰ।
ਤੇ ਉਹ ਦਹੀਂ ਤੇ ਖਿਚੜੀ ਤਿਆਰ ਕਰਕੇ ਸਤਿਗੁਰਾਂ ਦੇ ਵਾਸਤੇ ਲੈ ਕੇ ਆਉਂਦਾ ਤੇ ਸਤਿਗੁਰਾਂ ਨੂੰ ਲਿਆ ਕੇ ਉਹ ਛਕਾਉਂਦਾ ਹੁੰਦਾ।
ਇੱਕ ਦਿਨ ਘਟੀ ਚਾਰ ਦਿਨ ਰਹਿਓ, ਗੁਰ ਸੋ ਹਾਥ ਜੋਰ ਵਚ ਕਹਿਓ।
ਇੱਕ ਦਿਨ ਜਾਂ ਚਾਰ ਘੜੀਆਂ ਦਿਨ ਰਹਿੰਦਾ ਸੀ ਤੇ ਗੁਰੂ ਸਾਹਿਬ ਜੀ ਦੇ ਅੱਗੇ ਉਹਨੇ ਹੱਥ ਜੋੜ ਕੇ ਕਹਿਆ,
ਆਜ ਚਲਤ ਹੈ ਵਾਇ ਅੰਧੇਰੀ, ਹਟਹਿ ਨਹੀਂ ਨਿਰਣੈ ਕਰ ਹੇਰੀ।
ਭਾਈ ਜੀਵਾ ਕਹਿੰਦਾ, ਸੱਚੇ ਪਾਤਸ਼ਾਹ ਜੀ, ਅੱਜ ਹਨੇਰੀ ਬਹੁਤ ਚੱਲ ਰਹੀ ਹੈ ਤੇ ਇਹ ਹਟਣ ਦਾ ਨਾਂ ਹੀ ਨਹੀਂ ਲੈ ਰਹੀ, ਤੇ ਮੈਂ ਇਹ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਵੇਖਿਆ ਹੈ।
ਬੜੀ ਨਿਸਾ ਬੀਤੇ ਹਟ ਜਾਏ, ਅਬ ਤੋ ਬਹਿਤ ਮਹਾ ਰਜਸਾਏ।
ਤੇ ਵੱਡੀ ਰਾਤ ਬੀਤਣ ਤੋਂ ਬਾਅਦ ਇਹ ਹਟ ਜਾਵੇਗੀ। ਸਵੇਰੇ ਉਹਨੇ ਜਾਣਾ ਹੁੰਦਾ ਸੀਗਾ। ਉਹ ਸੋਚਦਾ ਵੀ ਚਲੋ ਜਾਂ ਤੇ ਰਾਤ ਨੂੰ ਹਟਣਾ ਚਾਹੀਦਾ, ਜਿਹੜੇ ਹਿਸਾਬ ਨਾਲ ਹਨੇਰੀ ਝੱਖੜ ਝੁਲਦਾ ਹੈ, ਹੁਣ ਜਿਵੇਂ ਮੌਸਮ ਖਰਾਬ ਹੁੰਦਾ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਇੱਕ ਦੋ ਦਿਨ ਇਹ ਤੇ ਇਸੇ ਤਰ੍ਹਾਂ ਹੀ ਚੱਲੇ ਕੰਮ। ਤੇ ਉਹ ਹੁਣ ਸਿੱਖ ਕਹਿੰਦਾ ਵੀ ਕੀ ਹੈ, ਰਾਤ ਨੂੰ ਹੀ ਹਟ ਜਾਵੇ, ਸਵੇਰ ਹੁੰਦਿਆਂ ਸਾਰਾ ਠੀਕ ਹੋ ਜਾਵੇ।
ਬਾਕ ਆਪ ਕੋ ਹੋਵੈ ਜਵੈ, ਮਿਟੇ ਅੰਧੇਰੀ ਰਜ ਸੋ ਸਭੈ।
ਤੇ ਇਹ ਹੁਣ ਹੱਥ ਜੋੜ ਕੇ ਬੇਨਤੀ ਕਰਦਾ, ਫਰਿਆਦ ਕਰਦਾ ਆਪਣੇ ਘਰ ਦੇ ਵਿੱਚੋਂ, ਸੱਚੇ ਪਾਤਸ਼ਾਹ ਜੇ ਤੁਸੀਂ ਕਿਰਪਾ ਕਰੋ ਤੇ ਇਹ ਜਿਹੜੀ ਮੀਂਹ ਹਨੇਰੀ ਹਟਾ ਦੇਵੋ।
ਕਰ ਲੇਵੋ ਮੈਂ ਤੁਰਤ ਆਹਾਰਾ, ਤੁਮਹਿ ਅਚਾਵੋ ਬਿਵਿਧ ਪ੍ਰਕਾਰਾ।
ਤੇ ਇਹ ਕਹਿੰਦਾ ਵੀ ਜਦੋਂ ਹੁਣ ਹਨੇਰੀ ਹਟੇਗੀ ਤੇ ਮੈਂ ਤੁਹਾਡੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜਨ ਤਿਆਰ ਕਰਕੇ ਛਕਾਵਾਂਗਾ। ਤੇ ਇਹ ਕਹਿੰਦਾ ਵੀ ਓਨਾ ਸਮਾਂ ਮੈਂ ਭੋਜਨ ਛਕ ਲੈਂਦਾ।
ਬਹੁਰੋ ਚਲੈ ਜਥਾ ਅਬ ਹੈ, ਸ੍ਰੀ ਅੰਗਦ ਸੁਨ ਤਿਸ ਤੇ ਕਹੈ।
ਤੇ ਉਹ ਜਿਹੜੀ ਹਵਾ ਗਈ ਫੇਰ ਥੋੜ੍ਹੀ ਥੋੜ੍ਹੀ ਚੱਲਣ ਲੱਗ ਪਈ ਹੈ ਤੇ ਇਹ ਸੋਚਦਾ ਵੀ ਹਵਾ ਦੇ ਦੁਬਾਰੇ ਸ਼ੁਰੂ ਹੋ ਗਈ ਹੈ, ਮੈਂ ਤੇ ਗੁਰੂ ਸਾਹਿਬ ਜੀ ਦੇ ਕੋਲ ਜਾਣਾ ਹੈ। ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਜਦੋਂ ਇਹ ਗੱਲ ਸੁਣੀ,
ਐਸੋ ਨਹੀਂ ਮਨੋਰਥ ਕਰੀਐ, ਜਿਸ ਤੇ ਮਹਾਦੋਸ ਸਿਰ ਧਰੀਐ।
ਇਹ ਇੱਕ ਦੋਸ਼ ਹੈ। ਕੀ ਦੋਸ਼ ਹੈ? ਵੀ ਇਹ ਕਹਿ ਦੇਣਾ ਵੀ ਮੀਂਹ ਪੈਣੋਂ ਹਟ ਜੇ ਜਾਂ ਹਨੇਰੀ ਚੱਲਣੋਂ ਹਟ ਜੇ। ਜੇ ਰੱਬ ਮੀਂਹ ਪਾ ਰਿਹਾ ਤੇ ਉਹ ਆਪਾਂ ਜਿਹੜੇ ਲੋਕ ਹੈ ਨਾ, ਵੀ ਜਦੋਂ ਆਪਾਂ ਨੂੰ ਮੀਂਹ ਦੀ ਲੋੜ ਹੁੰਦੀ ਹੈ, ਸੱਚੇ ਪਾਤਸ਼ਾਹ ਤੁਸੀਂ ਮੀਂਹ ਪਾ ਦਿਓ, ਕਿਰਪਾ ਕਰ ਦਿਓ, ਪਿੰਡ ਆ ਕੇ ਅਰਦਾਸ ਕਰ ਦਿੰਦਾ, ਪਤਾ ਵੀ ਸਾਨੂੰ ਲੋੜ ਹੈ। ਅੱਛਾ, ਜਦੋਂ ਲੋੜ ਪੂਰੀ ਹੋ ਗਈ, ਬਾਬਾ ਜੀ ਹੁਣ ਅਰਦਾਸ ਕਰ ਦਿਓ ਵੀ ਮੀਂਹ ਹਟ ਜੇ। ਅਸੀਂ ਆਪਣਾ ਹੀ ਇਕੱਲਾ ਦੇਖਣਾ ਹੁੰਦਾ ਹੈ ਵੀ ਸਾਨੂੰ ਲੋੜ ਹੈ ਤੇ ਅਸੀਂ ਮੀਂਹ ਪਵਾ ਲਈਏ, ਨਹੀਂ ਲੋੜ ਤੇ ਨਾ ਬਸ। ਰੱਬ ਨੇ ਕਿੰਨੇ ਜੀਵ ਜੰਤੂ ਆ, ਉਹਨਾਂ ਨੂੰ ਰੋਜੀ ਰੋਟੀ ਦਾ ਪ੍ਰਬੰਧ ਕਰਨਾ। ਜਿਹੜੇ ਸੁੰਨੇ ਪਸ਼ੂ ਫਿਰਦੇ ਆ ਹਰੇ ਚਾਰੇ ਦਾ, ਇਹਨਾਂ ਦਾ ਪ੍ਰਬੰਧ ਕਰਦੇ ਆ ਨਾ ਮਾਲਕ ਪਰਮੇਸ਼ਰ, ਉਹ ਸਾਰੇ ਜੀਵਾਂ ਨੂੰ ਪਾਲਣਹਾਰ ਹੈ। ਤੇ ਸਾਨੂੰ ਇਹ ਲੱਗਦਾ ਵੀ ਬਸ ਅਸੀਂ ਤੇ ਸਾਡੇ ਹੁਣ ਖੇਤ ਸੁੱਕਦੇ ਜਾਂਦੇ ਐ, ਹੁਣ ਮੀਂਹ ਪਵਾ ਲਓ। ਜਦੋਂ ਬਹੁਤਾ ਜਿਹਾ ਹੋਣ ਲੱਗ ਗਿਆ ਵੀ ਹੁਣ ਦੂਜੇ ਲੋਟ ਅਰਦਾਸ ਕਰ ਦਿਓ ਵੀ ਮਹਾਰਾਜ ਤੁਸੀਂ ਮੀਂਹ ਰੋਕ ਦਿਓ ਹੁਣ। ਪਰ ਉਹ ਜਿਹੜਾ ਪਰਮੇਸ਼ਰ ਹੈ ਉਹ ਕਿੰਨਾ ਸਮਰੱਥ ਹੈ, ਜਿਹੜੇ ਸਾਰੇ ਜੀਵਾਂ ਨੂੰ ਰੋਜੀ ਰੋਟੀ ਦੇ ਰਹੇ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹ ਮਹਾਦੋਸ਼ ਹੈ।
ਪਰਮੇਸ਼ਰ ਜੋ ਵਾਇ ਬਹਾਈ, ਇਸ ਤੇ ਬਹੁ ਕਾਰਜ ਨਿਭਾਈ।
ਸਤਿਗੁਰੂ ਕਹਿੰਦੇ ਜਿਹੜੀ ਪਰਮੇਸ਼ਰ ਨੇ ਹਵਾ ਚਲਾਈ ਹੈ, ਤੇਜ਼ ਹਵਾ ਚੱਲਦੀ, ਉਹਦੇ ਨਾਲ ਬਹੁਤ ਕਾਰਜ ਹੋਣੇ ਆ ਤੇ ਸਿਰੇ ਚੜ੍ਹਨੇ ਆ।
ਸਰਤਾ ਪਤ ਮਹਿ ਅਨਕ ਜਹਾਜ, ਨਰਨ ਜਹਾਜ ਜਹਾਰੋ ਲਾਦ ਸਮਾਜ।
ਸਤਿਗੁਰੂ ਜੀ ਕਹਿੰਦੇ ਭਾਈ ਇੱਥੇ ਜਿਵੇਂ ਜਹਾਜ਼ ਉੱਡਦੇ ਹੁੰਦੇ ਆ ਨਾ, ਤੇ ਉਹ ਕਿੰਨਿਆਂ ਬੰਦਿਆਂ ਨੂੰ ਲੈ ਕੇ ਸੰਸਾਰ ਦੇ ਵਿੱਚ ਚੱਲਦਾ ਗਾ, ਕਿੰਨਿਆਂ ਦਾ ਉਹ ਭਲਾ ਕਰ ਜਾਂਦਾ ਹੈ।
ਬਹੁ ਵਿਵਹਾਰ ਕਰੈ ਹਿਤ ਰੋਜੀ, ਦੀਪਨ ਗਮਨੈ ਲਾਹਾ ਖੋਜੀ।
ਹਾਂ, ਕਹਿੰਦੇ ਇਸੇ ਤਰ੍ਹਾਂ ਕਹਿੰਦੇ ਵੀ ਲਾਹਾ ਲੈਣ ਵਾਲੇ ਲਾਹਾ ਲੈ ਜਾਂਦੇ ਐ ਤੇ ਵਪਾਰ ਕਰਨ ਵਾਲੇ ਆਪਣਾ ਵਪਾਰਾ ਕਰਦੇ ਐ ਤੇ ਲਾਭ ਲੈਣ ਵਾਲੇ ਦੀਪਾਂ ਦੇ ਵਿੱਚ ਜਹਾਜ਼ ਚਲਾ ਚਲਾ ਕੇ ਲਾਹਾ ਲੈ ਜਾਂਦੇ ਐ। ਜਿਹੜੇ ਵਪਾਰੀ ਲੋਕ ਐ, ਵੱਡੇ ਵਪਾਰੀ ਲੋਕ ਐ, ਉਹ ਸਮੁੰਦਰਾਂ ਦੇ ਰਾਹੀਂ ਆਪਣਾ ਕਿੱਡਾ ਵੱਡਾ ਵਪਾਰ ਕਰ ਜਾਂਦੇ ਐ।
ਜਾਂ ਇਹ ਕਹਿ ਲਈਏ ਉਦੋਂ ਉਹ ਪੁਰਾਣੇ ਸਮਿਆਂ ਦੇ ਵਿੱਚ ਆ ਉੱਡਣ ਵਾਲੇ ਜਹਾਜ਼ ਨਹੀਂ ਸੀ ਹੁੰਦੇ, ਉਦੋਂ ਸਮੁੰਦਰੀ ਜਹਾਜ਼ ਹੀ ਹੁੰਦੇ ਸੀਗੇ। ਤੇ ਉਹ ਜਹਾਜ਼ਾਂ ਦੇ ਵਿੱਚ ਕਿੰਨੇ ਲੋਕ ਚੜ੍ਹ ਕੇ ਪਾਰ ਲੰਘ ਜਾਂਦੇ।
ਬਹੁਤ ਦਿਵਸ ਕੇ ਟਿਕ ਸੋ ਰਹੈ, ਅਬ ਚਲਾਏ ਵਾਇਓ ਇਹੋ ਲਹੈ।
ਤੇ ਵਾਹਿਗੁਰੂ ਪਰਮੇਸ਼ਰ ਦੀ ਐਸੀ ਖੇਡ ਵਰਤਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਵੀ ਉਹ ਜਿਹੜੀ ਹਵਾ ਗੀ ਉਹਦੇ ਨਾਲ ਕਿੰਨੇ ਲੋਕਾਂ ਦਾ ਭਲਾ ਹੋਣਾ ਤੇ ਕਿੰਨੇ ਲੋਕਾਂ ਦਾ ਉਹਦੇ ਨਾਲ ਪਾਰ ਉਤਾਰਾ ਹੋਣਾ। ਬਹੁਤ ਦਿਨਾਂ ਤੋਂ ਹਵਾ ਬੰਦ ਸੀ, ਉਹ ਚੱਲ ਪਈ।
ਹਿਤ ਆਹਾਰ ਤੇ ਕਰਹਿ ਕਮਾਈ, ਤਿਸ ਮਿਸ ਦੇਤ ਤਿਨਹੁ ਜਗ ਰਾਈ।
ਤੇ ਭੋਜਨ ਖਾਤਰ ਲੋਕ ਕਮਾਈ ਕਰਦੇ ਐ, ਤੁਰਦੇ ਫਿਰਦੇ ਐ, ਤੇ ਉਹ ਜਿਹੜਾ ਭੋਜਨ ਪ੍ਰਸ਼ਾਦਾ ਉਹ ਮਿਲ ਜਾਂਦਾ ਹੈ।
ਧਰਤੀ ਜਹਾਂ ਤਾਂਬਰ ਕੀ ਅਹੈ, ਲਾਖੋ ਵਿਸਿਅਰ ਤਿਸ ਥਲ ਰਹੈ।
ਹਾਂ, ਕਹਿੰਦੇ ਕਈ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਤਾਂਬੇ ਦੀ ਧਰਤੀ ਹੈ। ਹੁਣ ਤਾਂਬੇ ਦੀ ਧਰਤੀ 'ਤੇ ਉੱਥੇ ਜਿਹੜੇ ਸੱਪ ਰਹਿੰਦੇ ਐ, ਉਹ ਉਹਨਾਂ ਦਾ ਜਿਹੜਾ ਖਾਣਾ ਉਹ ਮਿੱਟੀ ਖਾਂਦੇ ਐ। ਤੇ ਕਹਿੰਦੇ ਫਿਰ ਉਹਨਾਂ ਦੇ ਖਾਣੇ ਵਾਸਤੇ ਵੀ ਪਰਮੇਸ਼ਰ ਨੇ ਇਹ ਕਹਿ ਲਈਏ ਵੀ ਹਵਾ ਚਲਾਈ ਹੈ।
ਤਿਨ ਹਿਤ ਧੂਲ ਜਾਏ ਤਿਸ ਦੇਸ, ਨਿਜ ਕੁੰਡਲ ਮੈਂ ਲੇਤ ਅਸੇਸ।
ਹਾਂ, ਕਹਿੰਦੇ ਉਹਨਾਂ ਦੀ ਜਿਹੜੀ ਖੁਰਾਕ ਹੈ ਉਹਦੇ ਵਾਸਤੇ ਫਿਰ ਹਨੇਰੀ ਚੱਲ ਕੇ ਜਿਹੜੀ ਮਿੱਟੀ ਹੈ ਉਹਨਾਂ ਦੇਸ਼ ਜਾਂਦੀ ਹੈ, ਜਿੱਥੇ ਮਤਲਬ ਤਾਂਬੇ ਦੀ ਧਰਤੀ ਹੈ ਉੱਥੋਂ ਤੱਕ ਉਹ ਮਿੱਟੀ ਘੱਟਾ ਜਾਂਦਾ ਹੈ ਤੇ ਸਾਰੀ ਮਿੱਟੀ ਨੂੰ ਸੱਪ ਆਪਣੇ ਉੱਪਰ ਲਪੇਟ ਲੈਂਦੇ ਹੈ।
ਤਿਸ ਕੋ ਖਾਏ ਨਿਭਾਵਹਿ ਕਾਲ, ਆਪਣੋ ਆਪਣੀ ਲੇਤ ਸੰਭਾਲ।
ਹਾਂ, ਤੇ ਉਹ ਮਿੱਟੀ ਖਾ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਆ ਤੇ ਕਈ ਆਪੋ ਆਪਣੀ ਮਿੱਟੀ ਸੰਭਾਲ ਲੈਂਦੇ ਨੇ।
ਲਾਖੋ ਅਹੈ ਸੁਦਾ ਤੁਰ ਸੇਈ, ਪ੍ਰਭ ਪਹੁੰਚਾਏ ਪਾਲ ਹੈ ਤੇਈ।
ਤੇ ਲੱਖਾਂ ਹੀ ਇਹੋ ਜਿਹੇ ਜਿਹੜੇ ਭੁੱਖ ਦੇ ਨਾਲ ਦੁਖੀ ਹੁੰਦੇ ਆ ਤੇ ਵਾਹਿਗੁਰੂ ਉਹਨਾਂ ਦੀ ਪਾਲਣਾ ਵਾਸਤੇ ਉੱਥੇ ਮਿੱਟੀ ਪਹੁੰਚਾਉਂਦਾ ਹੈ।
ਜਿਸ ਤੇ ਆਦਿਕ ਕਾਜ ਵਿਸਾਲ, ਕਰੈ ਪਰਮੇਸ਼ਰ ਵਾਇਓ ਨਾਲ।
ਤੇ ਇਹ ਹਨੇਰੀ ਦੇ ਨਾਲ ਬਹੁਤ ਵੱਡੇ ਵੱਡੇ ਕਾਰਜ ਹੁੰਦੇ ਨੇ।
ਅਬ ਜੇ ਕਹਿ ਕਰ ਪਾਨ ਮਿਟਾਵੈ, ਬਿਗਰੇ ਕਾਜ ਸੁਦਤ ਰਹਿ ਜਾਵੈ।
ਹਾਂ, ਕਹਿੰਦੇ ਜੇ ਹੁਣ ਇਹ ਕਹਿ ਕੇ ਵੀ ਹਵਾ ਬੰਦ ਕਰ ਦਿਓ ਮਹਾਰਾਜ, ਮੈਂ ਗੁਰਦੁਆਰੇ ਨੂੰ ਆਉਣਾਗਾ, ਤੁਸੀਂ ਆ ਮੀਂਹ ਰੋਕ ਦਿਓ, ਹਵਾ ਰੋਕ ਦਿਓ, ਤੇ ਇਹਦੇ ਨਾਲ ਫਿਰ ਕਿੰਨੇ ਜੀਵਾਂ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਰੁਕ ਜਾਵੇਗਾ।
ਪ੍ਰਭ ਸਰਵਗਿਆ ਸਫਲ ਕ੍ਰਿਤ ਧਰੈ, ਕਿਆ ਅਲਪਗ ਤਰਕ ਨਾ ਕਰੈ।
ਹਾਂ, ਕਹਿੰਦੇ ਹੁਣ ਇਹ ਜਿਹੜੀ ਹਵਾ ਚੱਲਦੀ ਹੈ, ਉਹਦੇ ਵਿੱਚ ਜਿਹੜੀ ਪ੍ਰਤੀਕਿਰਿਆ, ਜਿਹੜਾ ਪਰਮੇਸ਼ਰ ਦਾ ਬਣਾਇਆ ਹੋਇਆ ਨਿਯਮ ਹੈ, ਉਹਦੇ ਵਿੱਚ ਕਿੰਨਿਆਂ ਦੇ ਵਾਸਤੇ ਲਾਭ ਹੁੰਦਾ ਤੇ ਕਈਆਂ ਨੂੰ ਹਾਨੀਆਂ ਵੀ ਹੁੰਦੀਆਂ ਨੇ।
ਲਾਖੋ ਜੀਵਨ ਕੋ ਸੰਤਾਪ, ਮੇਟੈ ਪਾਨ ਦੋਸ ਲੈ ਆਪ।
ਹੁਣ ਦੁਖੀ ਕਿਹੜੇ ਹੁੰਦੇ ਆ ਵੀ ਜਿਹੜੇ ਆਪਣੇ ਵਰਗੇ ਹੁੰਦੇ ਆ ਵੀ ਸਾਡੇ ਤੇ ਸਾਰੀ ਚੜ੍ਹੀ ਡਿੱਗ ਪਏਗੀ ਜੇ ਹਵਾ ਚੱਲ ਗਈ, ਸਾਡਾ ਤੇ ਨਰਮੇ ਥੱਲੇ ਡਿੱਗ ਪਏਗਾ, ਸਾਡਾ ਤੇ ਆਹ ਹੋ ਜਾਏਗਾ, ਉਹ ਫਿਰ ਦੁਖੀ ਹੋਏ ਫਿਰਦੇ ਰਹਿੰਦੇ ਆ। ਸਾਡਾ ਤਾਂ ਝੋਨਾ ਹੀ ਸਾਰਾ ਥੱਲੇ ਵਿਛ ਜਾਏਗਾ ਜੇ ਹਵਾ ਚੱਲ ਪਈ। ਪਰ ਉਹ ਪਰਮੇਸ਼ਰ ਹੈ ਜਿਹੜਾ ਉਹ ਹਵਾ ਚਲਾਉਂਦਾ ਹੈ, ਹਨੇਰੀ ਦੇ ਨਾਲ ਲੱਖਾਂ ਜੀਵਾਂ ਦੇ ਦੁੱਖ ਦੂਰ ਹੁੰਦੇ ਹੈ ਤੇ ਹਵਾ ਨੂੰ ਬੰਦ ਕਰਨ ਦਾ ਦੋਸ਼ ਮਨੁੱਖ ਆਪਣੇ ਸਿਰ ਲੈ ਲੈਂਦਾ ਹੈ।
ਹਟੇ ਨ ਜੇ ਪ੍ਰਵਾਤ ਕਰ ਲੀਜੈ, ਧਰੋ ਨ ਚਿੰਤਾ ਆਨੰਦ ਕੀਜੈ।
ਸਤਿਗੁਰੂ ਕਹਿੰਦੇ ਭਾਈ ਜਿਹੜਾ ਮਨੁੱਖ ਹੈ ਉਹਨੂੰ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਜੇ ਰਾਤ ਨੂੰ ਹਨੇਰੀ ਨਾ ਰੁਕੇ ਤਾਂ ਸਵੇਰ ਨੂੰ ਭੋਜਨ ਛਕ ਲਵਾਂਗੇ।
ਸਤਿਗੁਰ ਅਰ ਪ੍ਰਭ ਜਥਾ ਰਜਾਏ, ਤਿਸ ਪਰ ਰਾਜੀ ਰਹਿਨ ਸਦਾਏ।
ਇਹਨੇ ਕਿਹਾ ਸੀ ਜੀਵੇ ਸਿੱਖ ਨੇ ਵੀ ਸੱਚੇ ਪਾਤਸ਼ਾਹ ਹਨੇਰੀ ਰੋਕ ਦਿਓ ਤੇ ਮੈਂ ਤੁਹਾਨੂੰ ਇਹ ਜਿਹੜੇ ਭੋਜਨ ਹੈ ਛਕਾਉਣਾ। ਸਤਿਗੁਰੂ ਕਹਿੰਦੇ ਹੁਣ ਨਾ ਛਕਿਆ ਸਵੇਰੇ ਛਕ ਲਵਾਂਗੇ, ਇਸ ਪ੍ਰਕਾਰ ਦੀ ਚਿੰਤਾ ਨਾ ਕਰੋ।
ਮੁਖ ਧਰਮ ਸਿੱਖੀ ਕੋ ਏਹੀ, ਜੋ ਧਾਰੈ ਸਿੱਖ ਗੁਰੂ ਸਨੇਹੀ।
ਸਿੱਖੀ ਦਾ ਜਿਹੜਾ ਮੁੱਖ ਧਰਮ ਇਹੋ ਹੈ ਵੀ ਜਿਹੜਾ ਸਿੱਖੀ ਧਰਮ ਧਾਰਨ ਕਰਦਾ ਉਹ ਸਦਾ ਹੀ ਆਪਣੇ ਗੁਰੂ ਜੀ ਦੀ ਆਗਿਆ ਵਿੱਚ ਰਹਿੰਦਾ ਤੇ ਗੁਰੂ ਨੂੰ ਪਿਆਰ ਕਰਦਾ ਹੈ।
ਜਿਮ ਪ੍ਰਤ ਵਰਤਾ ਇਸਤਰੀ ਲਛਨ, ਪਤ ਆਗਿਆ ਮੈਂ ਸੁਖੀ ਬਿਚਸਨ।
ਹਾਂ, ਜਿਵੇਂ ਕਹਿੰਦੇ ਇੱਕ ਪਤੀ ਵਰਤਾ ਇਸਤਰੀ ਆਪਣੇ ਘਰ ਵਾਲੇ ਪਤੀ ਦੀ ਆਗਿਆ ਵਿੱਚ ਰਹਿੰਦੇ, ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਜੀਵ ਰੂਪ ਇਸਤਰੀਆਂ ਨੂੰ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ।
ਪ੍ਰਭੂ ਆਗਿਆ ਮੈਂ ਤਥਾ ਸਦੀਵਾ, ਰਹੋ ਰਾਜੀ ਬਨ ਗੁਰਮੁਖ ਜੀਵਾ।
ਇਸ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਦੀ ਆਗਿਆ ਦੇ ਵਿੱਚ ਰਾਜੀ ਰਹੋ, ਗੁਰਮੁਖ ਜੀਵ ਬਣ ਕੇ ਸੰਸਾਰ ਦੇ ਵਿੱਚ ਵਿਚਰੋ।
ਜਪ ਤਪ ਵਰਤ ਦਾਨ ਫਲ ਸਾਰੇ, ਇਸ ਤੇ ਪ੍ਰਾਪਤ ਹੋਏ ਸੁਖਾਰੇ।
ਹਾਂ, ਜਪ ਤਪ ਵਰਤ ਦਾਨ ਜਿਹੜੇ ਵੀ ਇਹ ਫਲ ਹੈ ਉਹ ਉਸੇ ਨੂੰ ਮਿਲਦੇ ਆ ਜਿਹੜਾ ਵਾਹਿਗੁਰੂ ਪਰਮੇਸ਼ਰ ਦੀ ਆਗਿਆ ਦੇ ਵਿੱਚ ਰਹਿੰਦਾ ਤੇ ਉਹਨੂੰ ਸੌਖੇ ਪ੍ਰਾਪਤ ਹੁੰਦੇ ਹੈ।
ਸਿਮਰੋ ਸਤਨਾਮ ਕਰ ਪ੍ਰੀਤ, ਤਿਆਗੋ ਤਨ ਹੰਤਾ ਇਮ ਨੀਤ।
ਬੜੇ ਪ੍ਰੇਮ ਦੇ ਨਾਲ ਸਤਿਨਾਮ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੋ, ਨਾਮ ਜਪੋ। ਤੇ ਇਹ ਜਿਹੜਾ ਤੁਹਾਡੇ ਅੰਦਰ ਇੱਕ ਰੀਤ ਚੱਲੀ ਹੈ, ਗਲਤ ਰੀਤ ਖਿਆਲ, ਮਤਲਬ ਵੀ ਜੇ ਹਨੇਰੀ ਰੋਕਣ ਵਾਲੀ ਗੱਲ, ਇਹਨੂੰ ਆਪਣੇ ਮਨ ਵਿੱਚੋਂ ਕੱਢ ਦੇਵੋ।
ਬ੍ਰਹਮ ਗਿਆਨ ਤਬ ਪਾਏ ਸੁਖੈਨ, ਜਨਮ ਮਰਨ ਪੁਨ ਬਨਹਿ ਕਦੈ ਨਾ।
ਜਿਹੜਾ ਆਪਣੇ ਅੰਦਰੋਂ ਗਲਤ ਰੀਤੀ ਨੂੰ ਛੱਡ ਦਿੰਦਾ, ਉਹ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਦਾ ਹੈ ਤੇ ਜਨਮ ਮਰਨ ਦੇ ਵਿੱਚੋਂ ਮੁਕਤ ਹੋ ਜਾਂਦਾ ਹੈ।
ਸੁਨ ਜੀਵੈ ਤਬ ਬੰਦਨ ਕਰੀ, ਸਤਿਗੁਰ ਸੀਖ ਭਲੀ ਉਰ ਧਰੀ।
ਇਹ ਸੁਣ ਕੇ ਜੀਵੇ ਨੇ ਨਮਸਕਾਰ ਕੀਤੀ ਹੈ, ਬੰਦਨਾ ਕੀਤੀ ਹੈ ਵੀ ਮਹਾਰਾਜ ਦੀ ਗੱਲ ਤੇ ਸੱਚੀ ਹੋ ਰਹੀ ਹੈ। ਤੇ ਕੀ ਹੋਇਆ, ਜਦੋਂ ਇਸ ਤਰ੍ਹਾਂ ਇਹਨੇ ਆਪਣੇ ਮਨ ਦੇ ਵਿੱਚ ਵਿਚਾਰ ਬਣਾਈ,
ਕੋ ਇਕ ਦਿਨ ਮਹਿ ਗਿਆਨੀ ਹੋਵਾ, ਏਕ ਹੈ ਰੂਪ ਸਰਬ ਮੈਂ ਜੋਵਾ।
ਤੇ ਉਹ ਜਦੋਂ ਸਤਿਗੁਰਾਂ ਦੇ ਕੋਲੇ ਰਹਿ ਕੇ ਉਪਦੇਸ਼ ਲੈਂਦਾ, ਗਿਆਨ ਲੈਂਦਾ, ਸਿੱਖਿਆ ਲੈਂਦਾ ਤੇ ਉਹ ਗਿਆਨਵਾਨ ਹੋ ਗਿਆ ਤੇ ਇੱਕ ਪਰਮੇਸ਼ਰ ਦਾ ਰੂਪ ਜਾਣਨ ਲੱਗਿਆ।
ਜੀਵਤ ਰਹਿਓ ਕਰੀ ਗੁਰ ਸੇਵਾ, ਤਨ ਤਜ ਲੈ ਹੋਏ ਬ੍ਰਹਮ ਭੇਵਾ।
ਤੇ ਭਾਈ ਜੀਵਾ ਜਦੋਂ ਤੱਕ ਜਿਉਂਦਾ ਰਿਹਾ, ਉਹ ਸਤਿਗੁਰਾਂ ਦੀ ਸੇਵਾ ਕਰਦਾ ਰਿਹਾ। ਜਦੋਂ ਉਹਨੇ ਸਰੀਰ ਛੱਡਿਆ ਤੇ ਬ੍ਰਹਮ ਦੇ ਵਿੱਚ ਭੇਦ ਹੋ ਗਿਆ।
ਗੁਜਰ ਨਾਮ ਸੋ ਜਾਤ ਲੋਹਾਰ, ਚੱਲ ਆਇਓ ਗੁਰ ਕੈ ਦਰਬਾਰ।
ਹਾਂ, ਸਤਿਗੁਰਾਂ ਦੇ ਕੋਲ ਅਨੇਕਾਂ ਸਿੱਖ ਆਉਂਦੇ ਸੀ। ਇੱਕ ਗੁੱਜਰ ਨਾਮ ਦਾ ਸਿੱਖ ਸੀਗਾ, ਉਹ ਲੁਹਾਰ ਸੀਗਾ ਤੇ ਉਹ ਵੀ ਸਤਿਗੁਰਾਂ ਦੇ ਦਰਬਾਰ ਵਿੱਚ ਆਇਆ। ਫਿਰ ਉਹਨੇ ਸਤਿਗੁਰਾਂ ਦੇ ਕੋਲੇ ਆ ਕੇ ਫਰਿਆਦ ਕੀਤੀ, ਸਤਿਗੁਰਾਂ ਨੇ ਉਹਦੀ ਵੀ ਜਿਹੜੀ ਇੱਛਾ ਪੂਰੀ ਕੀਤੀ ਹੈ। ਉਹ ਹੁਣ ਭਾਈ ਗੁੱਜਰ ਦੇ ਨਾਲ ਕੀ ਹੋਇਆ, ਉਹ ਥੋੜ੍ਹਾ ਜਿਹਾ ਹੁਣ ਇਤਿਹਾਸ ਇੱਥੇ ਲੰਬਾ ਹੋ ਜਾਏਗਾ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੇ ਭਾਈ ਗੁੱਜਰ ਗੁਰੂ ਦੇ ਪਿਆਰ ਵਾਲਾ ਸਿੱਖ ਸੀਗਾ, ਉਹਨੇ ਵੀ ਸਤਿਗੁਰਾਂ ਦਾ ਹੁਕਮ ਮੰਨਿਆ, ਗੁਰੂ ਦੇ ਹੁਕਮ ਦੇ ਵਿੱਚ ਰਿਹਾ। ਆਪਾਂ ਕੱਲ੍ਹ ਨੂੰ ਵਿਚਾਰ ਅੱਗੇ ਕਰਾਂਗੇ। ਸੋ ਕੱਲ੍ਹ ਨੂੰ ਭਾਈ ਸੰਗਰਾਂਦ ਦਾ ਦਿਹਾੜਾ ਹੈ ਤੇ ਆਪ ਸੰਗਤਾਂ ਨੇ ਗੁਰੂ ਘਰ ਵਿਖੇ ਪਹੁੰਚਣਾ। ਸਵੇਰੇ ਅੰਮ੍ਰਿਤ ਵੇਲੇ ਆਸਾ ਕੀ ਵਾਰ ਦੇ ਕੀਰਤਨ ਹੋਣਗੇ ਤੇ ਉਸ ਤੋਂ ਬਾਅਦ ਭੋਗ ਪਾਏ ਜਾਣਗੇ ਤਕਰੀਬਨ 9, 9:30 ਵਜੇ ਦੇ ਨਾਲ।